ਗੁੱਡੇ ਤੇ ਬੜੇ ਸੋਹਣੇ ਸੋਹਣੇ ਵੱਡੇ ਵੱਡੇ ਰੰਗਦਾਰ ਲਾਏ ਆ। ਰਹਿੰਦਾ ਫਿਰ ਗੁੱਡੇ ਦਾ?
ਛੇ ਛੇ ਤਵਾ ਇੱਕ ਦੋ ਸੌ ਰੁਪਏ ਦਾ, ਇੱਕ ਢਾਈ ਸੌ ਰੁਪਏ ਦਾ, ਯਾਨੀ ਕਿ ਸੁਲਤਾਨਵਿੰਡ ਗੇਟ ਦੇ ਵਿੱਚ ਇਹੋ ਹੀ ਗੁੱਡੀ ਤੁਹਾਨੂੰ ਪੰਜ ਪੰਜ ਸੌ ਰੁਪਏ ਦੀ ਮਿਲੇਗੀ।
ਠੀਕ ਹੈ, ਓਕੇ। ਤੇ ਤੁਹਾਡੇ ਕੋਲ ਕਿੰਨੇ ਦਾ ਮਿਲੇਗਾ ਅੰਕਲ ਗੁੱਡਾ?
ਸਾਡੇ ਕੋਲ ਮਿਲੇਗਾ ਢਾਈ ਸੌ ਰੁਪਏ ਦਾ।
ਅੱਧੇ ਰੇਟ ਤੇ ਅੰਕਲ ਗੁੱਡਾ ਦੋਗੇ ਤੁਸੀਂ?
ਹਾਂ, ਅੱਧੇ ਰੇਟ ਤੇ ਗੁੱਡਾ ਦੇਵਾਂਗੇ। ਬਹੁਤ ਸ਼ਾਨਦਾਰ ਪੀਸ ਹੈਗੇ ਨੇ। ਚਾਰ ਸੌ ਰੁਪਏ ਦੀ ਪਤੰਗ ਹੈਗੀ ਆ, ਬਾਜ਼ਾਰ 'ਚ ਪੰਜ ਛੇ ਸੌ ਰੁਪਏ ਦੀ ਮਿਲੇਗੀ।
ਕੀ ਬਾਤ ਹੈ ਅੰਕਲ। ਕੀ ਇਹ ਇਹ ਕੀ ਸਾਈਜ਼ ਰਹਿੰਦਾ ਪਤੰਗ ਦਾ?
ਇਹਨੂੰ ਪੰਜ ਫੁੱਟੀ ਕਹਿੰਦੇ ਨੇ।
ਤੇ ਆਪਣੇ ਕੋਲ ਕੀ ਰੇਟ ਲਾ ਰਹੇ ਤੁਸੀਂ ਇਹਦਾ?
ਆਪਾਂ ਚਾਰ ਸੌ ਰੁਪਏ ਦਾ ਪੀਸ ਰਿਟੇਲ ਦੇ ਵਿੱਚ ਦਿੰਦੇ ਆ,
ਬਾਜ਼ਾਰ ਤੋਂ ਇੰਨਾ ਸਸਤਾ?
ਬਾਜ਼ਾਰ ਨਾਲੋਂ ਸਸਤਾ ਹੈਗਾ।
ਸਾਲਾਂ ਨਾਲੋਂ ਹੁਣ ਦਾ ਕੀ ਰਿਸਪੌਂਸ ਰਿਹਾ ਗੁੱਡੀਆਂ ਦਾ?
ਗੁੱਡੀ ਰਿਸਪੌਂਸ ਤਾਂ ਤੁਹਾਨੂੰ ਬਹੁਤ ਵਧੀਆ ਹੈਗਾ, ਗਾਹਕ ਦੇ ਉਡਾਨ ਤੇ ਹਵਾ ਚੱਲਣ ਦੇ ਉੱਤੇ ਹੀ ਆ ਰਿਸਪੌਂਸ। ਤੇ ਗਾਹਕ ਦੁਕਾਨਦਾਰ ਨੂੰ ਤਾਂ ਹੀ ਮਿਲਦਾ ਵਾ ਜੇ ਗੁੱਡੀ ਹਵਾ ਚੱਲੇ ਤੇ ਗੁੱਡੀ ਦੁਕਾਨਦਾਰ ਦੀ ਵਿਕੇ ਤੇ ਸਾਰੇ ਭਰਾ ਖੁਸ਼ ਰਹਿਣ ਤੇ ਨਾਲੇ ਮੌਜਾਂ ਮਨਾਉਣ ਲੋਹੜੀ।
ਇਹਦੀ ਤਾਂ ਬੋਲੀ ਵੀ ਲੱਗੇ ਤੇ ਤਾਂ ਵੀ ਇਹਦਾ ਕੋਈ ਉਹ- ਇਹਦਾ ਕੋਈ ਉਹ ਨਹੀਂਗਾ, ਕੋਈ ਮੁੱਲ ਨਹੀਂਗਾ ਇਹਦਾ।
ਹਾਂ, ਨਾ ਇਹਦਾ ਕੋਈ ਮੁੱਲ ਨਹੀਂ, ਗਾਹਕ ਉਡਾਏਗਾ, ਗੰਦੀ ਜਗ੍ਹਾ ਤੇ ਡਿੱਗੇਗਾ। ਪੰਦਰਾਂ ਸੋਲਾਂ ਸਾਲ ਹੋ ਗਏ ਨੇ ਕੰਮ ਕਰਦੇ ਆ। ਨੰਬਰ ਅਠੱਤਰ ਤਿੰਨ ਸੌ ਚੁਹੱਤਰ ਪੈਂਹਠ ਦੋ ਚੁਤਾਲੀ।
ਤੁਹਾਡਾ ਨਾਮ ਅਸ਼ੋਕ ਕੁਮਾਰ। ਤੁਹਾਡੇ ਕੋਲ ਜਿਹੜਾ ਵੀ ਵੀਡੀਓ ਵੇਖ ਕੇ ਗੁੱਡੀ ਆਏ ਆਏਗਾ ਤੁਸੀਂ ਉਹਨੂੰ ਡਿਸਕਾਊਂਟ ਵੀ ਦੋਗੇ ਨਾਲ ਨਾਲ?
ਹਾਂ, ਹੋਰ ਡਿਸਕਾਊਂਟ ਤੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਆ ਅੰਮ੍ਰਿਤਸਰ ਤੇ ਹਾਥੀ ਗੇਟ ਦੇ ਅੰਦਰ ਇੱਕ ਬਹੁਤ ਹੀ ਸੋਹਣੀ ਗੁੱਡੀਆਂ ਦੀ ਦੁਕਾਨ ਹੈ ਤੇ ਗੁੱਡੀ ਉਡਾਉਣ ਦੇ ਤਾਂ ਸਾਰੇ ਸ਼ੌਕੀਨ ਹੁੰਦੇ ਨੇ ਪੰਜਾਬੀ। ਤੇ ਆਪਾਂ ਅੰਕਲ ਨਾਲ ਗੱਲ ਕਰਦੇ ਅਸ਼ੋਕ ਕੁਮਾਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਅੰਕਲ ਠੀਕ ਹੋ? ਵਧੀਆ, ਮਜ਼ੇ ਲੈ ਰਹੇ ਹੋ ਸਰਦੀਆਂ ਦੇ?
ਠੀਕ ਹੈ, ਵਧੀਆ। ਹਾਂਜੀ,
ਤੇ ਅੰਕਲ ਕਿਹੜੀ ਕਿਹੜੀ ਗੁੱਡੀਆਂ ਹੁੰਦੀਆਂ ਨੇ, ਆਪਾਂ ਨੂੰ ਦਿਖਾਓ ਗੁੱਡੀਆਂ।
ਪਹਿਲੇ ਇਹ ਆਪਣਾ ਇੱਥੋਂ ਸਟਾਰਟ ਹੁੰਦੀ ਆ, ਇਹਨੂੰ ਮਝੋਲਾ ਕਹਿੰਦੇ ਆ। ਇਹ ਮਝੋਲਾ ਜਿਹੜਾ ਨਾ ਰਿਟੇਲ ਦੇ ਵਿੱਚ ਪੰਜ ਰੁਪਏ ਦਾ ਪੀਸ ਆ ਔਰ ਬਹੁਤ ਵਧੀਆ ਗੁੱਡੀ ਆ। ਜਿਹੜਾ ਬੱਚਾ ਲਿਜਾਊਗਾ ਯਾਦ ਕਰੂਗਾ। ਉਸ ਤੋਂ ਬਾਅਦ ਫਿਰ ਇਹ ਆਂਦਾ ਅੱਧਾ, ਇਹਨੂੰ ਅੱਧਾ ਕਹਿੰਦੇ ਨੇ। ਇਹ ਸੱਤ ਰੁਪਏ ਦਾ ਪੀਸ ਆ। ਇਹ ਮਤਲਬ ਕਹਿੰਦਾ ਵੀਹ ਰੁਪਏ ਦੀਆਂ ਤਿੰਨ ਆ। ਇਸ ਤੋਂ ਉੱਪਰ ਫਿਰ ਪੌਣੀ ਆ ਜਾਂਦੀ ਆ ਤੇ ਪੌਣੀ ਮਤਲਬ ਕਹਿੰਦਾ ਦਸ ਰੁਪਏ ਦੀ ਆ। ਔਰ ਪੌਣੀ ਉਸ ਤੋਂ ਬਾਅਦ ਫਿਰ ਸਾਢੇ ਬਾਰਾਂ ਰੁਪਏ ਦੀ ਆ। ਉਸ ਤੋਂ ਬਾਅਦ ਫਿਰ ਪੌਣੀ ਜਿਹੜੀ ਆ ਪੰਦਰਾਂ ਰੁਪਏ ਦੀ ਆ। ਉਸ ਤੋਂ ਬਾਅਦ ਫਿਰ ਤਾਵੀ ਆ ਜਾਂਦੀ ਆ। ਤਾਵੀ ਜਿਹੜੀ ਆ ਉਹ ਬਹੁਤ ਦੋ ਤਿੰਨ ਕਿਸਮ ਦੀ ਆ। ਇੱਕ ਤਾਵੀ ਇਹ ਵਾ, ਇੱਕ ਤਾਵੀ ਉਹ ਉੱਪਰ ਹੈਗੀ ਆ। ਉਹ ਜਿਹੜੇ ਆ ਥੱਲੇ ਵਾਲੀ ਕੁਆਲਿਟੀ ਆ, ਇੱਕ ਵੀਹ ਰੁਪਏ ਦੀ ਆ, ਇੱਕ ਪੱਚੀ ਰੁਪਏ ਦੀ ਆ, ਇੱਕ ਪੈਂਤੀ ਰੁਪਏ ਦੀ ਆ ਤਾਵੀ। ਉਸ ਤੋਂ ਬਾਅਦ ਫਿਰ ਡੇਢ ਤਵਾ ਆ ਜਾਂਦਾ। ਡੇਢ ਤਵਾ ਡੇਢ ਤਵਾ ਜਿਹੜਾ ਉਹ ਕੋਈ ਤੀਹ ਰੁਪਏ ਦਾ, ਕੋਈ ਚਾਲੀ ਰੁਪਏ ਦਾ, ਕੋਈ ਸੱਠ ਰੁਪਏ ਦਾ। ਡਿਜ਼ਾਈਨਰ ਗੁੱਡੀ ਆ, ਸਾਰੀ ਵਧੀਆ ਵਧੀਆ ਗੁੱਡੀ ਆ। ਜਿਹੜਾ ਗਾਹਕ ਲਿਜਾਊਗਾ ਯਾਦ ਕਰੂਗਾ। ਉਸ ਤੋਂ ਬਾਅਦ ਫਿਰ ਆ ਜਾਂਦਾ ਤਿੰਨ ਤਾਵਾ। ਤਿੰਨ ਤਾਵਾ ਜਿਹੜਾ ਹੈਗਾ ਉਹ ਕੋਈ ਅੱਸੀ ਰੁਪਏ ਦਾ, ਕੋਈ ਸੌ ਰੁਪਏ ਦਾ। ਯਾਨੀ ਕਿ ਗੁੱਡੀ ਬਹੁਤ ਵਧੀਆ ਡਿਜ਼ਾਈਨਰ ਗੁੱਡੀ ਆ। ਇਹ ਦੇਖੋ, ਡਿਜ਼ਾਈਨਰ ਗੁੱਡੀ ਹੈ, ਸਾਰੀ ਵਧੀਆ ਤੋਂ ਵਧੀਆ ਗੁੱਡੀ ਆ।
ਅੰਕਲ ਇਹਦਾ ਕੀ ਰੇਟ ਹੈ ਗੁੱਡੀਆਂ ਦਾ?
ਇਹ ਗੁੱਡੀ ਅੱਸੀ ਰੁਪਏ ਦੀ, ਕੋਈ ਸੌ ਰੁਪਏ ਦੀ।
ਅੱਛਾ, ਕੋਈ ਅੱਸੀ ਦੀ, ਕੋਈ ਸੌ ਦੀ। ਅੱਛਾ, ਸਾਰੇ ਡਿਜ਼ਾਈਨ ਹੁੰਦੇ ਤੇ ਜਿਵੇਂ ਭੂਤੜ ਹੁੰਦਾ, ਅੱਖਰ ਹੁੰਦਾ, ਦਿਲਦਾਰ ਹੁੰਦਾ, ਜਿਵੇਂ ਕਹਿੰਦੇ ਅਸੀਂ।
ਹਾਂਜੀ ਹਾਂਜੀ, ਸਾਰੇ ਡਿਜ਼ਾਈਨ ਹੈ। ਹਾਂ, ਬਹੁਤ ਵਧੀਆ ਵਧੀਆ ਗੁੱਡੀ ਆ। ਉਸ ਤੋਂ ਬਾਅਦ ਫਿਰ ਆ ਜਾਂਦਾ ਤਿੰਨ ਤਾਵਾ, ਛੇ ਤਾਵਾ। ਛੇ ਤਾਵੇ ਦੇ ਵਿੱਚ ਇਹ ਡਿਜ਼ਾਈਨ ਬਹੁਤ ਬਹੁਤ ਵਧੀਆ ਨੇ।
ਦਿਖਾਓ ਅੰਕਲ। ਅੰਕਲ, ਗੁੱਡੇ ਤੇ ਬੜੇ ਸੋਹਣੇ ਸੋਹਣੇ ਵੱਡੇ ਵੱਡੇ ਰੰਗਦਾਰ ਲਾਏ ਆ।
ਹਾਂਜੀ, ਇਹ ਦੇਖੋ ਛੇ ਤਾਵੇ,
ਕੀ ਬਾਤ ਹੈ, ਕੀ ਬਾਤ। ਅੰਕਲ, ਇਹਦਾ ਕੀ ਪ੍ਰਾਈਸ ਰਹਿੰਦਾ ਫਿਰ ਗੁੱਡੇ ਦਾ?
ਛੇ ਛੇ ਤਾਵਾ ਇੱਕ ਦੋ ਸੌ ਰੁਪਏ ਦਾ, ਇੱਕ ਢਾਈ ਸੌ ਰੁਪਏ ਦਾ।
ਠੀਕ ਹੈ, ਓਕੇ।
ਯਾਨੀ ਕਿ ਸੁਲਤਾਨਵਿੰਡ ਗੇਟ ਦੇ ਵਿੱਚ ਇਹੋ ਹੀ ਗੁੱਡੀ ਤੁਹਾਨੂੰ ਪੰਜ ਪੰਜ ਸੌ ਰੁਪਏ ਦੀ ਮਿਲੇਗੀ, ਸਾਡੇ ਕੋਲ ਮਿਲੇਗਾ ਢਾਈ ਸੌ ਰੁਪਏ ਦਾ।
ਤੇ ਤੁਹਾਡੇ ਕੋਲ ਕਿੰਨੇ ਦਾ ਮਿਲੇਗਾ ਅੰਕਲ ਗੁੱਡਾ? ਅੱਧੇ ਰੇਟ ਤੇ ਅੰਕਲ ਗੁੱਡਾ ਦੋਗੇ ਤੁਸੀਂ?
ਹਾਂ, ਅੱਧੇ ਰੇਟ ਤੇ ਗੁੱਡਾ ਦੇਵਾਂਗੇ। ਬਹੁਤ ਸ਼ਾਨਦਾਰ ਪੀਸ ਹੈਗੇ ਨੇ।
ਅੰਕਲ, ਕਿੱਦਾਂ ਦਾ ਰਿਸਪੌਂਸ ਹੈਗਾ ਪਿਛਲੇ ਸਾਲਾਂ ਨਾਲ ਸਾਲਾਂ ਨਾਲੋਂ ਹੁੰਦਾ?
ਹਾਂਜੀ,
ਪਿਛਲੇ ਸਾਲਾਂ ਨਾਲੋਂ ਹੁੰਦਾ ਕੀ ਰਿਸਪੌਂਸ ਰਿਹਾ ਗੁੱਡੀਆਂ ਦਾ?
ਗੁੱਡੀ ਰਿਸਪੌਂਸ ਤਾਂ ਤੁਹਾਨੂੰ ਬਹੁਤ ਵਧੀਆ ਹੈਗਾ, ਗਾਹਕ ਦੇ ਉਡਾਨ ਤੇ ਹਵਾ ਚੱਲਣ ਦੇ ਉੱਤੇ ਹੀ ਆ ਰਿਸਪੌਂਸ। ਤੇ ਗਾਹਕ ਦੁਕਾਨਦਾਰ ਨੂੰ ਤਾਂ ਹੀ ਮਿਲਦਾ ਵਾ ਜੇ ਗੁੱਡੀ ਹਵਾ ਚੱਲੇ ਤੇ ਗੁੱਡੀ ਦੁਕਾਨਦਾਰ ਦੀ ਵਿਕੇ ਤੇ ਸਾਰੇ ਭਰਾ ਖੁਸ਼ ਰਹਿਣ ਤੇ ਨਾਲੇ ਮੌਜਾਂ ਮਨਾਉਣ ਲੋਹੜੀ ਵਾਲੇ ਦਿਨ।
ਅੰਕਲ, ਵੈਸੇ ਲੋਹੜੀ ਦਾ ਤਿਉਹਾਰ ਅਸੀਂ ਕਿਉਂ ਮਨਾਉਂਦੇ ਹਾਂ ਤੇ ਗੁੱਡੀਆਂ ਦਾ ਕੀ ਰਹਿੰਦਾ ਘਰ 'ਚ ਮੇਨ?
ਇਹ ਨਹੀਂ
ਨਹੀਂ, ਕੋਈ ਗੱਲ ਨਹੀਂ। ਅੱਛਾ, ਮੈਨੂੰ ਇੱਕ ਗੱਲ ਦੱਸੋ ਅੰਕਲ ਕਿ ਡੋਰ ਵੀ ਹੁਣ ਬੰਦ ਹੋ ਗਈ, ਗੱਟੂ ਵਗੈਰਾ?
ਡੋਰ ਸਾਡੇ ਕੋਲ ਜਿਹੜੀ ਧਾਗੇ ਦੀ ਡੋਰ ਆ, ਧਾਗੇ ਦੀ ਡੋਰ ਬਹੁਤ ਮਜ਼ਬੂਤ ਆ, ਜੋ ਇੰਡੀਅਨ ਡੋਰ ਆ, ਜੋ ਉਹਦੇ ਨਾਲ ਉਡਾਨ ਦਾ ਗੁੱਡੀ ਦਾ ਮਜ਼ਾ ਆਉਂਦਾ।
ਡੋਰ ਦਿਖਾਓਗੇ?
ਉਹ ਗੁੱਡੀ ਦਾ ਕੱਟ ਕਟਈਆ ਵੀ ਹੁੰਦਾ, ਨਾਲੇ ਦੁਕਾਨ ਗਾਹਕ ਨੂੰ ਕੋਈ ਮਤਲਬ ਕਹਿੰਦਾ ਡਰ ਨਹੀਂ, ਕੋਈ ਚੀਰੇ ਦਾ, ਕੋਈ ਖਤਰੇ ਦਾ। ਇਸ ਕਰਕੇ ਅਸੀਂ ਕਹਿੰਦੇ ਧਾਗੇ ਦੀ ਡੋਰ ਨਾਲ ਹੀ ਗੁੱਡੀ ਉਡਾਉਣੀ ਚਾਹੀਦੀ ਹੈ। ਫਿਰ ਇਹ ਪਤੰਗ ਹੈਗੀ ਆ, ਪਤੰਗ ਜਿਹੜੀ ਹੈਗੀ ਆ ਇਹ ਪੰਜਾਹ ਰੁਪਏ ਸੇਲ ਦੇ ਵਿੱਚ ਹੈਗੀ ਆ। ਇਹ ਤੀਲੀ ਦੀ ਪਤੰਗ ਹੈ, ਜਿਹੜੀ ਬਾਂਸੀ ਪਤੰਗ ਹੈਗੀ ਆ।
ਦਿਖਾਓਗੇ ਅੰਕਲ ਪਤੰਗਾ ਇੱਕ ਮਿੰਟ ਜਰਾ?
ਇਹ ਲਓ,
ਕੀ ਰੇਟ ਰਹਿੰਦਾ ਅੰਕਲ ਇੱਕ ਪਤੰਗ ਦਾ?
ਇਹ ਪੰਜਾਹ ਰੁਪਏ ਦਾ ਪੀਸ ਹੈ। ਬੜੇ ਬੜੇ ਡਿਜ਼ਾਈਨ ਨੇ ਇਹਦੇ ਵਿੱਚ। ਇਹ ਫਿਰ ਇਸ ਤੋਂ ਉੱਪਰ ਡਿਜ਼ਾਈਨਰ ਪਤੰਗ ਹੈਗੀ ਆ। ਵੱਡੀ ਪਤੰਗ ਜਿਹੜੀ ਆ ਉਹ ਚਾਰ ਸੌ ਰੁਪਏ ਦੀ ਪਤੰਗ ਹੈਗੀ ਆ, ਬਾਜ਼ਾਰ 'ਚ ਪੰਜ ਛੇ ਸੌ ਰੁਪਏ ਦੀ ਮਿਲੇਗੀ।
ਕੀ ਬਾਤ ਹੈ ਅੰਕਲ। ਕੀ ਇਹ ਇਹ ਕੀ ਸਾਈਜ਼ ਰਹਿੰਦਾ ਪਤੰਗ ਦਾ?
ਇਹਨੂੰ ਪੰਜ ਫੁੱਟੀ ਕਹਿੰਦੇ ਨੇ।
ਤੇ ਆਪਣੇ ਕੋ ਕੀ ਰੇਟ ਲਾ ਰਹੇ ਤੁਸੀਂ ਇਹਦਾ?
ਆਪਾਂ ਚਾਰ ਸੌ ਰੁਪਏ ਦਾ ਪੀਸ ਰਿਟੇਲ ਦੇ ਵਿੱਚ ਦਿੰਦੇ ਆ,
ਬਾਜ਼ਾਰ ਤੋਂ ਇੰਨਾ ਸਸਤਾ?
ਬਾਜ਼ਾਰ ਨਾਲੋਂ ਸਸਤਾ ਹੈਗਾ।
ਅੰਕਲ, ਜੇ ਨਾਲ ਇੱਕ ਗੁੱਡਾ ਲੱਗਾ ਇਹਦਾ, ਇਹ ਕੀ ਚੀਜ਼ ਹੈ?
ਇਹ ਮਛਲਾ, ਹਾਂ, ਇਹ ਇੱਕ ਸੌ ਵੀਹ ਰੁਪਏ ਦਾ ਪੀਸ ਆ।
ਮਛਲਾ।
ਠੀਕ ਹੈ, ਇਹਦਾ ਕੀ ਸਾਈਜ਼ ਰਹਿੰਦਾ? ਇਹ ਨਾਲ ਉੱਪਰ ਵਾਲਾ ਇੱਕ ਗੁੱਡਾ ਦਿਖਾਓਗੇ ਤੁਸੀਂ?
ਇਹਦਾ ਸਾਈਜ਼ ਤਿੰਨ।
ਇਹਤੇ ਸ਼ਿਵ ਜੀ ਮਹਾਰਾਜ ਦਾ ਸ਼ਿਵਲਿੰਗ ਬਣਾਇਆ ਜੇ, ਬੜਾ ਸੋਹਣਾ ਡਿਜ਼ਾਈਨ ਹੈ।
ਹਾਂਜੀ, ਇਹ ਇਹ ਮੈਂ ਸ਼ੋਅ ਪੀਸ ਟੰਗਿਆ ਹੈ, ਇਹ ਚਾਰ ਸਾਲ ਤੋਂ ਹੀ ਮੇਰੇ ਕੋਲ ਆ।
ਓਕੇ ਅੰਕਲ,
ਤੇ ਇਹਨੂੰ ਮੈਂ ਰਿਟੇਲ, ਇਹਨੂੰ ਮੈਂ ਸੇਲ ਨਹੀਂ ਕਰਦਾ, ਇਹਨੂੰ ਮੈਂ ਆਪਣੇ ਮਤਲਬ ਕਹਿੰਦਾ ਗੱਦੀ ਦੇ ਉੱਤੇ ਲਗਾਇਆ ਹੋਇਆ।
ਵਾਹ, ਤੁਹਾਡੇ ਤੇ ਕਿਰਪਾ ਰਹੇਗੀ ਬਾਬਾ ਜੀ ਦੀ।
ਹਾਂ, ਬਾਬਾ ਜੀ ਦੀ ਕਿਰਪਾ ਰਵੇ। ਇਹਨੂੰ ਮੈਂ ਵੇਚਦਾ ਨਹੀਂ ਹੈਗਾ, ਮੇਰੇ ਕੋਲ ਗਾਹਕ ਬਹੁਤ ਮੰਗਦੇ ਨੇ, ਇਸ ਕਰਕੇ ਮੈਂ ਇਹਨੂੰ ਵੇਚਦਾ ਨਹੀਂ ਹੈਗਾ।
ਇਹਦੀ ਤਾਂ ਬੋਲੀ ਵੀ ਲੱਗੇ ਤੇ ਤਾਂ ਵੀ ਇਹਦਾ ਕੋਈ ਇਹਦਾ ਕੋਈ ਉਹ ਨਹੀਂਗਾ, ਕੋਈ ਮੁੱਲ ਨਹੀਂਗਾ ਇਹਦਾ,
ਹਾਂ, ਨਾ ਇਹਦਾ ਕੋਈ ਮੁੱਲ ਨਹੀਂ। ਗਾਹਕ ਉਡਾਏਗਾ, ਗੰਦੀ ਜਗ੍ਹਾ ਤੇ ਡਿੱਗੇਗਾ ਤੇ ਫਿਰ ਉਹਦਾ ਕੋਈ ਬੈਨੀਫਿਟ ਨਹੀਂ, ਬੇਇੱਜ਼ਤੀ ਹੋਏਗੀ, ਫਾਇਦਾ ਕੋਈ ਨਹੀਂ।
ਬੇਅਦਬੀ ਹੋਏਗੀ। ਠੀਕ ਹੈ ਅੰਕਲ, ਆਪਣੇ ਕੋਲ ਮਤਲਬ ਤੁਹਾਡੇ ਕੋਲ ਦਸ ਪੰਜ ਰੁਪਏ ਤੋਂ ਗੁੱਡੀ ਸਟਾਰਟ ਹੋ ਗਏ, ਪੰਜ ਸੌ ਤੱਕ ਤੱਕ ਦੀ ਗੁੱਡੀ ਹੈਗੀ ਆ।
ਹਾਂ ਹਾਂ,
ਠੀਕ ਹੈ, ਤੇ ਆਪਣਾ ਅੰਕਲ ਕਿੰਨੇ ਸਾਲ ਹੋ ਗਏ ਕੰਮ ਕਰਦੇ?
ਸਾਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਨੇ ਕੰਮ ਕਰਦਿਆਂ।
ਤੇ ਕਿਸ ਨਾਮ ਤੋਂ ਤੇ ਕੀ ਕਿਸ ਨਾਮ ਤੋਂ ਆਪਣੀ ਸ਼ਾਪ ਹੈ?
ਆਪਣੀ ਸ਼ਾਪ ਹੈਗੀ ਲਾਲਾ ਕਾਈਟ ਸਟੋਰ,
ਕਿੱਥੇ ਐਡਰੈਸ ਕੀ ਪੈਂਦਾ?
ਐਡਰੈਸ ਹਾਥੀ ਗੇਟ ਇਨਸਾਈਡ ਅੰਦਰ।
ਇਨਸਾਈਡ ਹਾਥੀ ਗੇਟ, ਬਸ ਹਾਥੀ ਗੇਟ ਅੰਦਰ ਵੜਦੇ ਨਾਲ ਹੀ ਹੈ ਮੇਨ ਬਾਜ਼ਾਰ।
ਹਾਂ, ਹਾਥੀ ਗੇਟ ਮੇਨ ਬਾਜ਼ਾਰ
ਠੀਕ ਹੈ, ਅਗਰ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਐਡਰੈਸ ਵੇਖ ਕੇ ਤੁਹਾਡੇ ਕੋਲ ਆ ਸਕਦਾ।
ਹੋਏਗਾ।
ਆਪਣਾ ਨੰਬਰ ਵੀ ਦੱਸ ਦਿਓ ਅੰਕਲ।
ਨੰਬਰ ਅਠੱਤਰ ਤਿੰਨ ਸੌ ਚੁਹੱਤਰ ਪੈਂਹਠ ਦੋ ਚੁਤਾਲੀ।
ਤੁਹਾਡਾ ਨਾਮ ਅਸ਼ੋਕ ਕੁਮਾਰ। ਤੁਹਾਡੇ ਕੋਲ ਜਿਹੜਾ ਵੀ ਵੀਡੀਓ ਵੇਖ ਕੇ ਗੁੱਡੀ ਆਏ ਆਏਗਾ, ਤੁਸੀਂ ਉਹਨੂੰ ਡਿਸਕਾਊਂਟ ਵੀ ਦਿਓਗੇ ਨਾਲ ਨਾਲ?
ਹਾਂ, ਕੋਈ ਡਿਸਕਾਊਂਟ ਦਿਆਂਗੇ ਮਹਾਰਾਜ, ਇਹ ਕਿਹੜੀ ਗੱਲ ਆ।
ਚਲੋ, thank you uncle.
ਅੱਛਾ।